ਲਓ ਜੀ, ਅੱਜ ਆਪਾਂ ਲੱਗਿਆ ਜੀ ਇੱਕੀ ਸੀਟਰ travel ਤਿਆਰ ਕਰਨ। ਇਹਦੇ ਫਰੰਟ ਸ਼ੀਸ਼ੇ ਤੇ ਸਾਈਡਾਂ ਦੇ ਫਰੰਟ ਬੋਨਟ ਵਗੈਰਾ, ਸਾਈਡ ਪੱਟੀਆਂ ਤੇ ਹੋਰ ਵੀ sticker ਕਾਫੀ ਲਾਵਾਂਗੇ ਆਪਾਂ ਇਹਦੇ। ਅੱਜ ਇਹਨੂੰ ਤਿਆਰ ਕਰਾਂਗੇ। ਅੱਜ ਇੱਕ ਤਰ੍ਹਾਂ ਦੀ ਮਿੰਨੀ ਬੱਸ ਆ। ਆ ਲਓ ਜੀ, ਬੈਕ ਬੈਕ ਤੋਂ ਵੀ ਤਿਆਰ ਕਰਾਂਗੇ। ਬਾਕੀ ਤੁਹਾਨੂੰ ਨਾਲ ਨਾਲ ਲਾ ਕੇ ਵੀਡੀਓ ਵੀ ਬਣਾ ਬਣਾ ਕੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਪੱਟੀਆਂ ਵਾਲੀ ਕੱਟ ਲਈਆਂ ਜੀ ਪੱਟੀਆਂ। ਇਹ ਇਦਾਂ ਦੀ ਲੁੱਕ ਤੇ ਹੋਊਗੀ। ਪ੍ਰੋਪਰ ਤਾਂ ਨਹੀਂ ਦਿਖਣਾ, ਪਰ ਫਿਰ ਜਾਂਦਾਗਾ। ਲਾ ਕੇ ਫੇਰ ਦਿਖਾਵਾਂਗੇ ਦੀਆਂ ਲੱਗ ਰਹੀਆਂ। ਲਓ ਜੀ, ਆਪਣੀ ਕਟਿੰਗ ਵਗੈਰਾ ਹੋ ਚੁੱਕੀ ਹੈ ਗੱਡੀ ਦੀ, ਜੋ ਆਪਾਂ ਨੂੰ ਵੀਰ ਜੀ ਦੱਸ ਕੇ ਗਏ ਸੀਗੇ। ਸਾਈਡ ਪੱਟੀਆਂ ਤੇ ਫਰੰਟ ਫਰੰਟ ਦੇ ਉੱਤੇ ਪੱਟੀਆਂ, ਸਾਈਡ ਤੇ ਬਲੈਕ ਟੇਪ ਸ਼ੀਸ਼ਿਆਂ ਤੇ। ਤੇ ਬਾਕੀ ਤੁਹਾਨੂੰ ਕੱਲੀ ਕੱਲੀ ਆਈਟਮ ਲਾ ਕੇ ਫਿਰ ਉਸ ਤੋਂ ਬਾਅਦ ਲਾਉਂਦੇ ਵੀ ਦਿਖਾਵਾਂਗੇ ਵੀ ਕੀ ਕੀ ਲਾ ਰਹੇ ਆਂਗੇ ਤੇ ਕੀ ਕੀ ਕੰਮ ਕਰਿਆ। ਚਲੋ ਚੱਲਦੇ ਆਂ ਫਿਰ ਗੱਡੀ ਕੋਲ। ਲਓ ਜੀ, ਪੱਟੀਆਂ ਲੱਗ ਚੁੱਕੀਆਂ ਨੇ ਦੋਨੋਂ ਸਾਈਡ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਕੱਲੀ ਕੱਲੀ ਆਈਟਮ ਲਾਉਂਦੇ ਜਾਵਾਂਗੇ ਤੇ ਦਿਖਾਉਂਦੇ ਜਾਵਾਂਗੇ ਕੀ ਕੀ ਲਾ ਰਹੇ ਆਂਗੇ। ਕਰੋ ਚੈੱਕ ਪੱਟੀਆਂ ਕਿੱਦਾਂ ਦੀਆਂ ਲੱਗੀਆਂ। ਲਓ ਜੀ, ਫਰੰਟ ਦੇ ਉੱਤੇ ਮੁੱਛ ਲਾਤੀ ਆ। ਫਿਲਹਾਲ ਇਹਦੀ ਕਟਿੰਗ ਵਗੈਰਾ ਕਰਨੀ ਆ, ਕਿਉਂਕਿ ਪਾਣੀ ਨਾਲ ਲਾਈ ਆ ਨਾ, ਪਾਣੀ ਜਲਦੀ ਜਲਦੀ ਸੁੱਕਦਾ ਨਹੀਂ ਹੁੰਦਾ। ਇਸ ਕਰਕੇ ਜਦੋਂ ਫਰੰਟ ਪੱਟੀ ਲਾ ਕੇ ਆਪਾਂ ਫਿਰ ਬਾਅਦ ਵਿੱਚ ਇਹਦੇ ਵਿੱਚ ਕਟਿੰਗ ਕਰਾਂਗੇ, ਨਾਲੇ ਡਰਾਇਰ ਮਾਰ ਕੇ ਇਹਨੂੰ ਸੈੱਟ ਕਰਾਂਗੇ ਪ੍ਰੋਪਰ, ਫਿਰ ਦਿਖਾਵਾਂਗੇ ਤੁਹਾਨੂੰ ਕਿਵੇਂ ਲੱਗ ਰਹੀ ਆ। ਲਓ ਜੀ, ਫਰੰਟ ਸ਼ੀਸ਼ੇ ਤੇ ਲੱਗ ਚੁੱਕੀ ਆ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਜੀ, ਜਿਹੜੀ ਆਪਣੀ ਫਰੰਟ ਬੋਨਟ ਦੇ ਉੱਤੇ ਜਿਹੜੀ ਮੁੱਛ ਤਿਆਰ ਕਰਨੀ ਹੈ, ਬਾਅਦ ਚੋਂ ਕਟਿੰਗ ਕਰਾਂਗੇ। ਫਿਲਹਾਲ ਆਪਾਂ ਇਹਨਾਂ ਦੇ ਜਿਹੜੇ ਸਾਈਡਾਂ ਤੇ ਆ, ਜਿਹੜੀ ਸਾਈਡ ਤੇ ਆ ਸ਼ੀਸ਼ੇ ਨੇ ਨਾ, ਇਹਨਾਂ ਦੇ ਨੀਚੇ ਨੀਚੇ ਆਪਾਂ ਨੇ ਬਲੈਕ ਪੱਟੀ ਲਾਣੀ ਆ। ਇਸ ਤੋਂ ਬਾਅਦ ਉਹਦੀ ਕਟਿੰਗ ਕਰਾਂਗੇ ਤੇ ਪਿੱਛੇ ਉਸ ਤੋਂ ਬਾਅਦ ਟੁੱਟ ਤੇ ਲਾਵਾਂਗੇ। ਫਿਰ ਵੀਰੇ ਨੂੰ ਪੁੱਛਾਂਗੇ ਹੋਰ ਕੀ ਕੰਮ ਕਰਨਾ। ਲਓ ਜੀ, ਕਰਦੇ ਹਾਂ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ। ਸਾਈਡਾਂ ਤੇ ਬਲੈਕ ਪੱਟੀ ਲੱਗ ਚੁੱਕੀ ਹੈ ਤੇ ਇਹਦੇ ਨਾਲ ਨਾਲ ਫਰੰਟ ਦਾ ਵੀ ਹੋ ਗਿਆ ਕਲੀਅਰ। ਦੇਖੋ, ਫਰੰਟ ਤੇ ਜਿਹੜੀ ਮੁੱਛ ਕਿਹਾ ਸੀਗਾ ਤੁਹਾਨੂੰ, ਮੁੱਛ ਬਣ ਗਈ ਹੈ।
ਦੇਖੋ ਕਿੱਦਾਂ ਲੱਗ ਰਹੀ ਆ ਫਰੰਟ ਲੁੱਕ। ਤੇ ਹੁਣ ਕਰਦੇ ਆਪਾਂ ਬੈਕ ਤੇ ਹੀ, ਫਿਰ ਤੁਹਾਨੂੰ ਬੈਕ ਵਾਲਾ ਵੀ ਦਿਖਾਉਂਦੇ ਆ। ਲਓ ਜੀ, ਬੈਕ ਤੇ ਵੀ ਕੰਮ ਹੋ ਚੁੱਕਿਆ ਇਸ ਉੱਪਰ ਲਾਤੀ ਸਿਲਵਰ ਟੇਪ ਦੇ ਉੱਤੇ ਲਾ ਕੇ ਸੰਗਰੂਰ ਹੋਮ ਟਾਊਨ ਸੰਗਰੂਰ, ਤੇ ਨੀਚੇ ਲਾਈ ਆ ਰੈੱਡ ਪੱਟੀ ਤੇ ਆਹ ਉਰੇ ਲਾਈ ਆ ਨੀਚੇ ਸਿਲਵਰ ਪੱਟੀ ਡਿੱਗੀ ਤੇ, ਤੇ ਇੱਕ ਆ ਬਲੈਕ ਪੱਟੀਆਂ ਲਾ ਕੇ ਨੰਬਰ ਤੇ ਕਸਟਮ ਪਲੇਟ ਲਾਈ ਆ। ਤੇ ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰੀ ਦਿਖਾਉਂਦੇ ਹੈਗੇ ਸਾਈਡਾਂ ਤੋਂ ਵੀ।
ਬਾਈ ਦਾ ਦੁਪਹਿਰ ਤੱਕ ਨਹੀਂ ਆਉਂਦਾ ਯਾਰ, ਉਹਨੂੰ ਮੈਂ ਕਿੱਥੋਂ ਦੇਊਂਗਾ ਪੈਸੇ?